ਰਣਜੀਤ ਸਿੰਘ ਰਾਜੂ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਕੇ ਐਸ।
ਸੰਤਵੀਰ ਸਿੰਘ ਮੋਹਨਪੁਰਾ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਕੇ ਐਸ ਰਾਜਸਥਾਨ ਦਾ ਪ੍ਰਵਕਤਾ।
ਪੰਜਾਬ ਦੇ ਕਿਸਾਨਾਂ ਨੇ ਤੇ ਹਰਿਆਣਾ ਦੇ ਕਿਸਾਨਾਂ ਨੇ ਅਲਖ ਜਗਾਈ ਆ ਆਪਦੇ ਹੱਕਾਂ ਨੂੰ ਲੈ ਕੇ। ਹਜ਼ਾਰਾਂ ਦੀ ਗਿਣਤੀ ਵਿੱਚ ਆ ਗਏ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੇ ਆ।
ਅੱਛਾ, ਮੈਂ ਦਿਖਾਉਣਾ ਚਾਹੁੰਦਾ ਕਿ ਤੁਹਾਨੂੰ ਅੱਛਾ,
ਬੱਸਾਂ ਬੱਸਾਂ, ਕਾਰਾਂ, ਜੀਪਾਂ, ਟਰੈਕਟਰ, ਟਰਾਲੀਆਂ।
ਤਾਂ ਜਿਹੜੀ ਸਾਡੀਆਂ ਜਥੇਬੰਦੀਆਂ ਦੂਜੀਆਂ ਜੈਪੁਰ ਤੋਂ ਪਰਲੀ ਸਾਈਡ ਦੀਆਂ, ਉਹ ਅਲਵਰ ਹੋ ਕੇ ਜਾ ਰਹੀਆਂ।
ਹਾਂਜੀ,
ਜੋ ਸੰਘਰਸ਼ ਦੀ ਚਿਣ ਗੁਰੂ ਗੋਬਿੰਦ ਸਿੰਘ ਨੇ ਪੈਦਾ ਕੀਤੀ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਪੰਜਾਬ ਦੇ ਵਿੱਚੋਂ ਜਿਉਂਦੀ ਹੈ। ਇਹ ਤਾਂ ਅਸੀਂ ਮਗਰ ਆਏ ਹਾਂ ਆਪਦੇ ਭਰਾਵਾਂ ਦੇ, ਲੜਨ ਅਸੀਂ ਆਪਦੇ ਵਾਸਤੇ ਆਏ ਹਾਂ, ਇਹ ਲੜਾਈ ਸਾਡੀ ਆਪਦੀ ਹੈ, ਪਰ ਅਸੀਂ ਸਲਾਮ ਕਰਦੇ ਹਾਂ ਪੰਜਾਬ ਨੂੰ ਪੂਰੇ ਦਿਲ ਤੋਂ।
ਅੱਛਾ ਅੱਛਾ, ਹੂੰ
ਸਾਡੇ ਇੱਥੋਂ ਲੈ ਕੇ ਤਕਰੀਬਨ ਦੋ ਕਿਲੋਮੀਟਰ ਲੰਮੀ ਲਾਈਨ ਲੱਗੀ ਹੋਈ ਹੈ। ਕਰਾਂਗੇ ਵੀ ਸਾਡਾ ਜਿਹੜਾ ਭਰਾ ਇੱਥੋਂ ਪੰਜਾਬ ਦਾ ਲੜ ਰਿਹਾ, ਅਸੀਂ ਇੱਕੀ ਨਾ ਤਾਂ ਉਹਦੇ ਨਾਲ ਉੱਨੀ ਉੱਨੀ ਰਹਿ ਕੇ ਜ਼ਰੂਰ ਮੋਢਾ ਲਾਵਾਂਗੇ।
ਹੂੰ ਹੂੰ ਅਸੀਂ ਅਸੀਂ ਹਰਿਆਣਾ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ। ਅਸੀਂ ਹਰਿ
ਇਸੇ ਲਈ ਵੱਡੇ ਇਕੱਠ ਜਿਹੜੇ ਹੋ ਹੋ ਰਹੇ ਨੇ, ਆਹ ਪਤਾ ਲੱਗ ਗਿਆ ਲੁੱਟਣ ਦਾ। ਇਸ ਕਰਕੇ ਭਰਾਵੋ, ਲੋਕਾਂ ਦਾ ਭਲਾ ਇੱਕ ਪਾਸੇ ਹੈ, ਲੋਕ ਇੱਕ ਪਾਸੇ ਹੈ, ਪਰ ਜੇ ਪੰਜਾਬ ਦੇ ਲੋਕ ਕਰੋਨਾ ਅੱਜ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ, ਇਹਨਾਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਤੁਹਾਨੂੰ ਲੜਾਈ ਦਾ ਹਿੱਸਾ ਬਣਨ ਦੀ ਲੋੜ ਹੈ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਲੁੱਟਿਆ। ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ।
ਅਗਲੇ ਆ ਰਹੇ, ਜਗ੍ਹਾ ਪਿੱਛੇ ਨੂੰ ਕਰ ਦਿਓ ਸਾਰੇ ਹੀ।
ਠੰਡ ਪੈ ਰਹੀ ਆ, ਮੀਂਹ ਪੈ ਰਿਹਾ। ਅੱਜ ਉਹ ਜਦੋਂ ਵੀ ਇਤਿਹਾਸ ਲਿਖਿਆ ਜਾਣਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ।
ਜੋ ਪੰਜਾਬ ਦੇ ਕਿਸਾਨਾਂ ਨੇ ਤੇ ਹਰਿਆਣਾ ਦੇ ਕਿਸਾਨਾਂ ਨੇ ਅਲਖ ਜਗਾਈ ਆ ਆਪਦੇ ਹੱਕਾਂ ਨੂੰ ਲੈ ਕੇ, ਅਸੀਂ ਉਹਨਾਂ ਭਰਾਵਾਂ ਦਾ ਸਾਥ ਦੇਣ ਆਏ ਆ। ਜੋ ਆਦੇਸ਼ ਪੰਜਾਬ ਦੇ ਕਿਸਾਨ ਸਾਨੂੰ ਕਰਨਗੇ, ਉਹਨਾਂ ਦੇ ਆਦੇਸ਼ਾਂ ਦੇ ਤਹਿਤ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਦਿੱਲੀ ਤੱਕ ਜਾਣ ਨੂੰ ਤਿਆਰ ਹੈ।
ਇਹ ਕਿਹੜੀ ਜਥੇਬੰਦੀ ਦੇ ਵੱਲੋਂ ਜਾਂ ਫਿਰ ਵੈਸੇ?
ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ ਕੇ ਐਸ, ਸ਼੍ਰੀ ਗੰਗਾਨਗਰ, ਰਾਜਸਥਾਨ।
ਹੂੰ ਜੀ, ਠੀਕ ਹੈ।
ਇਸ ਤੋਂ ਪਹਿਲਾਂ ਸ਼ਾਇਦ ਮੇਰੇ ਖਿਆਲ ਦੇ ਵਿੱਚ ਨਹੀਂ ਰਾਜਸਥਾਨ ਤੋਂ ਪੰਜਾਬ ਨੂੰ ਕੋਈ ਸਮਰਥਨ ਮਿਲਿਆ, ਇਹ ਪਹਿਲੀ ਦਫਾ। ਕਿੰਨੀ ਕੁ ਗਿਣਤੀ 'ਚ ਤੁਸੀਂ ਆਏ?
ਨਹੀਂ ਜੀ, ਮੈਂ ਤੁਹਾਨੂੰ ਕਰੈਕਟ ਕਰਾਂ, ਜਦੋਂ ਵੀ ਪਹਿਲੀ ਕਾਲ ਵੀਹ ਜੁਲਾਈ ਟਰੈਕਟਰਾਂ ਦੀ ਆਈ ਸੀਗੀ ਉਦੋਂ ਕੀਤਾ ਸੀਗਾ, ਉਦੋਂ ਵੱਧ ਚ ਵੀ
ਹਾਂ, ਅੱਛਾ, ਠੀਕ ਹੈ, ਉਦੋਂ ਮਿਲਿਆ। ਹਾਂ,
ਅਸੀਂ ਹਰ ਇੱਕ ਕੀਤਾ ਜੀ,
ਕੀਤਾ, ਹਰੇਕ ਕੀਤਾ ਹੈਗਾ।
ਅੱਛਾ, ਠੀਕ ਹੈ।
ਇਹ ਸਾਮੂਹਿਕ ਅੰਦੋਲਨ ਹਜ਼ਾਰਾਂ ਦੀ ਗਿਣਤੀ ਵਿੱਚ ਆ ਗਏ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੇ ਆ।
ਹੁਣ ਕਿੰਨੀ ਕਿੰਨੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ? ਅੱਛਾ, ਮੈਂ ਦਿਖਾਉਣਾ ਚਾਹੁੰਦਾ ਕਿ ਤੁਹਾਨੂੰ।
ਬੱਸਾਂ ਬੱਸਾਂ ਕਾਰਾਂ, ਜੀਪਾਂ, ਟਰੈਕਟਰ, ਟਰਾਲੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਆ ਗਏ ਤੇ ਹਜ਼ਾਰਾਂ ਆ ਚੁੱਕੇ ਆ।
ਅੱਛਾ, ਹਾਂ, ਠੀਕ ਹੈ,
ਮੈਂ ਸ਼ਿੰਗਾਰੇ ਨੂੰ ਫੋਨ। ਰਾਜਸਥਾਨ ਤੋਂ ਸਾਡੀ ਜਥੇਬੰਦੀ ਹੈ ਜੀ, ਸਾਡਾ ਇੱਕ ਜੱਥਾ ਪਹੁੰਚ ਚੁੱਕਿਆ ਅੱਜ, ਬਾਕੀ ਹਰ ਰੋਜ਼ ਸਾਡੇ ਜੱਥੇ ਆ ਰਹੇ ਕਿਉਂਕਿ ਰਾਜਸਥਾਨ ਬੜਾ ਵੱਡਾ ਹੈ।
ਹਾਂਜੀ, ਠੀਕ ਹੈ, ਹਾਂਜੀ
ਅੱਜ ਜਿਹੜਾ ਗੰਗਾਨਗਰ ਦਾ ਜੱਥਾ ਉਹ ਪਹੁੰਚ ਚੁੱਕਿਆ, ਹਨੂਮਾਨਗੜ੍ਹ ਤੋਂ, ਬੀਕਾਨੇਰ ਤੋਂ, ਸੀਕਰ ਤੋਂ ਲਗਾਤਾਰ ਜੱਥੇ ਆਉਣਗੇ।
ਹਾਂਜੀ, ਹੂੰ ਹੂੰ ਕਿ ਇਹ ਜਿਹੜੇ ਜਥੇ ਆ, ਇਹ ਜਿਹੜੇ ਜਥੇ ਆ ਹਰਿਆਣਾ ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਜ਼ਿਮੀਂਦਾਰਾਂ ਨੂੰ, ਸਾਡੇ ਕਿਸਾਨਾਂ ਨੂੰ ਮਿਲਣਗੇ, ਪੰਜਾਬ ਦਿਆਂ ਨੂੰ, ਜਾਂ ਫਿਰ?
ਉਹ ਜਿਵੇਂ ਜਿਵੇਂ ਕੱਲ ਰਾਤ ਤੱਕ, ਸਵੇਰ ਤੱਕ। ਹਾਂਜੀ, ਨਹੀਂ ਜੀ, ਅਸੀਂ ਇੱਥੇ ਡੱਬਵਾਲੀ ਸਾਡਾ ਪੁਆਇੰਟ ਆ ਜਿਹੜਾ ਜੋਗਿੰਦਰ ਸਿੰਘ ਜੀ ਉਗਰਾਹਾਂ ਨਾਲ ਅਸੀਂ ਰਾਏ ਕੀਤੀ ਸੀ, ਕਿਉਂਕਿ ਰਾਜਸਥਾਨ ਨੂੰ ਦੋ ਏਰੀਏ ਲੱਗਦੇ ਅੰਦਰ ਵੜਨ ਤੋਂ, ਦਿੱਲੀ ਤੋਂ ਜਾਂ ਤਾਂ ਅਲਵਰ ਲੱਗਦਾ ਔਰ ਜਾਂ ਇੱਧਰ ਲੱਗਦਾ ਡੱਬਵਾਲੀ।
ਅੱਛਾ ਅੱਛਾ, ਹਾਂਜੀ ਹਾਂਜੀ, ਠੀਕ ਹੈ,
ਤਾਂ ਜਿਹੜੀ ਸਾਡੀਆਂ ਜਥੇਬੰਦੀਆਂ ਦੂਜੀਆਂ ਜੈਪੁਰ ਤੋਂ ਪਰਲੀ ਸਾਈਡ ਦੀਆਂ, ਉਹ ਅਲਵਰ ਹੋ ਕੇ ਜਾ ਰਹੀਆਂ, ਉਹ ਆਲਰੇਡੀ ਆਪਦੇ ਤਰੀਕੇ ਨਾਲ ਜਾ ਰਹੀਆਂ।
ਹਾਂਜੀ, ਠੀਕ ਹੈ, ਹੂੰ ਹੂੰ,
ਔਰ ਜਿਹੜੀਆਂ ਹਨੂਮਾਨਗੜ੍ਹ, ਗੰਗਾਨਗਰ, ਬੀਕਾਨੇਰ ਤੱਕ ਦੀਆਂ ਜਥੇਬੰਦੀਆਂ, ਕੁਝ ਸਾਥੀ ਬੀਕਾਨੇਰ ਦੇ ਅੱਜ ਆਏ ਵੀ ਆ, ਆਪਣਾ ਅਨੂਪਗੜ੍ਹ ਘੜਸਾਣਾ ਤੱਕ ਦੀਆਂ ਜਥੇਬੰਦੀਆਂ ਦੇ ਸਾਥੀ, ਉਹ ਸਾਰੇ ਸਾਰੇ ਸਾਨੂੰ ਪੁਆਇੰਟ ਪੈਂਦਾ ਡੱਬਵਾਲੀ।
ਹਾਂਜੀ, ਠੀਕ ਹੈ, ਠੀਕ ਹੈ,
ਅਸੀਂ ਡੱਬਵਾਲੀ ਹੋ ਕੇ ਐਂਟਰ ਹੋਣਾ, ਕਿਉਂਕਿ ਇੱਥੇ ਪੰਜਾਬ ਦੀ ਵੱਡੀ ਜਥੇਬੰਦੀ ਉਗਰਾਹਾਂ ਲੜ ਰਹੀ ਹੈ।
ਹੂੰ ਹੂੰ,
ਤਾਂ ਜੋਗਿੰਦਰ ਸਿੰਘ ਜੀ ਉਗਰਾਹਾਂ ਨਾਲ ਤੇ ਇੱਥੇ ਸ਼ਿੰਗਾਰਾ ਸਿੰਘ ਜੀ ਮਾਨ ਹੈ ਉਗਰਾਹਾਂ ਦੇ, ਉਹਨਾਂ ਨਾਲ ਅਸੀਂ ਰਾਏ ਕਰਕੇ ਔਰ ਅਸੀਂ ਇਕੱਠੇ ਉਹਨਾਂ ਦੇ ਨਾਲ ਲੜਾਂਗੇ।
ਹਾਂਜੀ। ਅੱਛਾ, ਰਾਜਸਥਾਨ ਦੇ ਵਿੱਚ ਜਿਹੜੀ ਗਰਾਊਂਡ ਹਾਂ ਹਕੀਕਤ ਹੈ, ਜਿਵੇਂ ਹੁਣ ਸਾਡੇ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਵੇਂ ਤੋਂ ਕਿਸਾਨ ਸੰਘਰਸ਼ ਮੱਗਿਆ ਹੋਇਆ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਲੱਗੇ ਹੋਏ ਆ, ਬਾਰਾਂ ਤੇਰਾਂ ਸਾਡੇ ਸ਼ਹੀਦ ਵੀ ਹੋ ਗਏ ਕਿਸਾਨ।
ਹਾਂਜੀ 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 ਜੀ ਜੀ।
ਰਾਜਸਥਾਨ ਦੇ ਵਿੱਚ ਕੀ ਖੇਤੀ ਆਰਡੀਨੈਂਸਾਂ ਨੂੰ ਕੀ ਲੈ ਕੇ ਕੀ ਹਾਲਾਤ ਨੇ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਚਿਣਗ ਹੈ, ਜੋ ਸੰਘਰਸ਼ ਦੀ ਚਿਣਗ ਗੁਰੂ ਗੋਬਿੰਦ ਸਿੰਘ ਨੇ ਪੈਦਾ ਕੀਤੀ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਪੰਜਾਬ ਦੇ ਵਿੱਚੋਂ ਜਿਉਂਦੀ ਹੈ।
ਹਾਂਜੀ ਹਾਂਜੀ, ਹੂੰ ਹੂੰ
ਉਹ ਚਿਣਗ ਹੀ ਹੈ ਜਿਹੜੀ ਪੰਜਾਬ ਨੂੰ ਸੰਘਰਸ਼ ਦੇ ਵਿੱਚ ਪੂਰੇ ਹਿੰਦੁਸਤਾਨ ਦਾ ਜਿਹਨੇ ਲੀਡਰ ਬਣਾਇਆ ਹੈ।
ਹੂੰ ਹੂੰ ਅੱਛਾ, ਰਾਜਸਥਾਨ ਦੇ ਜਿਹੜੇ ਆਮ ਲੋਕ ਨੇ ਇਸ ਗੱਲ ਨੂੰ ਮਹਿਸੂਸ ਕਰਦੇ ਆ?
ਪੰਜਾਬ ਚੋਂ ਹੀ ਸਾਡਾ ਵਾਸਾ ਹੈ। ਹਾਂਜੀ, ਪੰਜਾਬ ਬਿਲਕੁਲ ਮੰਨਦੇ ਹਾਂ ਅਸੀਂ, ਪੰਜਾਬ ਲੀਡਰ ਹੈ ਇਸ ਦੇਸ਼ ਦਾ ਔਰ ਇਸ ਦੇ ਵਿੱਚ ਉਹਨੇ ਲੀਡ ਕੀਤਾ ਹੈ ਔਰ ਇਹ ਕਿਰਪਾ ਗੁਰੂਆਂ ਦੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਹਾਂ, ਹੂੰ ਹੂੰ ਹੂੰ
ਅਸੀਂ ਵੀ ਜਿੰਨੇ ਇੱਥੋਂ ਬੰਦੇ ਆ ਪੰਜਾਬ ਚੋਂ ਗਏ ਹੋਏ ਆ, ਸਾਂਝੇ ਪੰਜਾਬ ਚੋਂ ਜਿੰਨੇ ਵੀ ਰਾਜਸਥਾਨ 'ਚ ਬੰਦੇ ਗਏ, ਕੁਝ ਹਰਿਆਣੇ ਚੋਂ ਗਏ ਸਾਡੇ ਚੌਧਰੀ ਭਰਾ, ਕੁਝ ਅਸੀਂ ਇੱਧਰੋਂ ਗਏ ਆ, ਔਰ ਜਿੰਨੇ ਵੀ ਬੰਦੇ ਅਸੀਂ ਇੱਥੋਂ ਗਏ ਹੋਏ ਆ ਉਹਨਾਂ 'ਚ ਵੀ ਉਹ ਚਿਣਗ ਜਿਉਂਦੀ ਆ, ਤਾਂ ਅਸੀਂ ਮਗਰ ਆਏ ਆ ਆਪਦੇ ਭਰਾਵਾਂ ਦੇ ਲੜਨ।
ਅੱਛਾ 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 ਕਿ ਅੱਛਾ, ਹੂੰ
ਅਸੀਂ ਆਪਦੇ ਵਾਸਤੇ ਆਏ ਆ, ਇਹ ਲੜਾਈ ਸਾਡੀ ਆਪਦੀ ਹੈ, ਪਰ ਅਸੀਂ ਸਲਾਮ ਕਰਦੇ ਹਾਂ ਪੰਜਾਬ ਨੂੰ ਪੂਰੇ ਦਿਲ ਤੋਂ ਕਿ ਪੰਜਾਬ ਇਸ ਟਾਈਮ ਪੂਰੇ ਸਿਰ ਹੈ ਪੂਰੇ ਹਿੰਦੁਸਤਾਨ ਦਾ, ਲੀਡਰ ਹੋ ਕੇ ਲੀਡ ਕਰ ਰਿਹਾ।
ਹੂੰ ਹੂੰ ਉੱਥੋਂ ਦੀ ਜਿਹੜੀ ਹਕੂਮਤ, ਜਿਹੜੀ ਉੱਥੋਂ ਦੀ ਹਕੂਮਤ ਹੈ, ਕਾਂਗਰਸ ਦੀ ਸ਼ਾਇਦ ਸਰਕਾਰ ਹੈ, ਉਹਦਾ ਕੀ ਸਟੈਂਡ ਹੈ ਉੱਥੇ ਲੋਕਲ ਲੈਵਲ ਤੇ ਕੀ?
ਅਸੀਂ ਵੱਡਾ ਭਰਾ ਮੰਨਦੇ ਹੋਏ ਉਹਦੇ ਨਾਲ ਲੜਾਂਗੇ ਜਾ ਕੇ। ਜੀ ਜੀ। ਦੇਖੋ, ਕਾਂਗਰਸ ਦੀ ਸਰਕਾਰ ਨੇ ਨਾ ਤਾਂ ਸਾਨੂੰ ਰੋਕਿਆ ਆਉਣ ਤੋਂ, ਨਹੀਂ ਰੋਕ ਸਕਦੀ ਸੀ, ਕੋਈ ਹੋਰ ਸਰਕਾਰ ਹੁੰਦੀ, ਹਰਿਆਣੇ 'ਚ ਰੋਕ ਰਹੀ ਹੈ, ਨਾ ਰੋਕਿਆ, ਨਾ ਸਾਨੂੰ ਸਹਿਯੋਗ ਹੈ, ਨਾ ਸਾਡਾ ਸਰਕਾਰਾਂ ਨਾਲ ਕੋਈ ਮਤਲਬ ਹੈ।
ਅੱਛਾ, ਹਾਂ ਅੱਛਾ। ਹੂੰ ਹੂੰ
ਸਾਡੀਆਂ ਜਥੇਬੰਦੀਆਂ ਗੈਰ ਰਾਜਨੀਤਿਕ ਜਥੇਬੰਦੀਆਂ, ਸਾਨੂੰ ਸਰਕਾਰਾਂ ਨਾਲ, ਪਾਰਟੀਆਂ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ
ਅਸੀਂ ਕਿਸਾਨ ਦੀ ਲੜਾਈ ਲੜਨੀ ਹੈ, ਮਜ਼ਦੂਰ ਦੀ ਲੜਾਈ ਲੜਨੀ ਹੈ। ਸਾਡੀ ਜਥੇਬੰਦੀ ਦਾ ਨਾਮ ਵੀ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਹੈ।
ਠੀਕ ਹੈ। ਅੱਛਾ।
ਅਸੀਂ ਕਿਸਾਨ ਮਜ਼ਦੂਰ ਦੀ ਲੜਾਈ ਲੜਨੀ ਹੈ, ਸਾਨੂੰ ਰਾਜਨੀਤਿਕ ਪਾਰਟੀਆਂ ਨਾਲ ਕੋਈ ਮਤਲਬ ਨਹੀਂ, ਨਾ ਅਸੀਂ ਕਦੇ ਮਤਲਬ ਰੱਖਿਆ।
ਹੂੰ ਹੂੰ ਇੱਥੇ ਜਿੰਨੇ ਦਿਨ ਮੋਰਚਾ ਚੱਲਦਾ ਜਾਂ ਜੋ ਵੀ ਇੱਥੋਂ ਫੈਸਲਾ ਹੁੰਦਾ ਕਿ ਬੈਰੀਕੇਡਿੰਗ ਟੱਪਣੀ ਹੈ ਜਾਂ ਲੰਘਣਾ।
ਜੋ ਵੀ ਪੰਜਾਬ ਦੀਆਂ ਜਥੇਬੰਦੀਆਂ, ਅਸੀਂ ਉਹਨਾਂ ਨੂੰ ਵੱਡਾ ਭਰਾ ਮੰਨ ਕੇ ਉਹਨਾਂ ਨਾਲ ਲੜਨਾ ਹੈ।
ਅੱਛਾ।
ਜੋ ਵੀ, ਹਾਲਾਂਕਿ ਰਾਜਸਥਾਨ ਵੱਲੋਂ ਸਾਡੀ ਜਥੇਬੰਦੀ, ਅਸੀਂ ਜਿਹੜੀਆਂ ਦਿੱਲੀ ਦੇ ਵਿੱਚ ਪੂਰੀ ਕਮੇਟੀ ਬਣੀ ਹੋਈ ਹੈ, ਉਹਦੇ ਵੀ ਅਸੀਂ ਮੈਂਬਰ ਹੈ।
ਹਾਂਜੀ ਹਾਂਜੀ। ਹੂੰ
ਸਾਡੇ ਰਾਜੂ ਜੀ ਸਾਡੇ ਅਧਿਅਕਸ਼ ਹੈ ਮੇਰੀ ਜਥੇਬੰਦੀ ਦੇ, ਮੈਂ ਪ੍ਰਵਕਤਾ ਹੈ।
ਠੀਕ ਹੈ।
ਇਹ ਚੰਡੀਗੜ੍ਹ ਜਾ ਕੇ ਆਏ ਹੈ, ਦਿੱਲੀ ਦੇ ਵਿੱਚ ਮੈਂ ਮੈਂਬਰ ਹਾਂ। ਅਸੀਂ ਦਿੱਲੀ ਵੀ ਉੱਥੇ ਸਾਡੀ ਜਥ ਕੱਕਾ ਜੀ ਹੋਣੀ, ਡੱਲੇਵਾਲ ਜੀ ਹੋਣੀ, ਤੁਹਾਡੇ ਰਾਜੇਵਾਲ, ਗੁਰਨਾਮ ਸਿੰਘ ਜੀ, ਉਹਨਾਂ ਨਾਲ ਅਸੀਂ ਬਹਿੰਦੇ ਹਾਂ।
ਮੀਟਿੰਗ ਜਦੋਂ। ਅੱਛਾ।
ਪਰ ਅੱਜ ਦਾ ਜਿਹੜਾ ਸੰਘਰਸ਼ ਹੈ, ਅਸੀਂ ਪੰਜਾਬ ਦੀਆਂ ਜਥੇਬੰਦੀਆਂ ਜੋ ਤੈਅ ਕਰਨੀਆਂ, ਜੋ ਲੀਡ ਕਰਨੀਆਂ, ਅਸੀਂ ਉਹਨਾਂ ਦੇ ਨਾਲ ਰਹਿ ਕੇ, ਮਗਰ ਰਹਿ ਕੇ ਚੱਲਣਾ।
ਹੂੰ ਹੂੰ ਕਿੰਨੇ ਕੁ ਗਿਣਤੀ 'ਚ ਕਿਸਾਨ ਤੁਹਾਡੇ ਨਾਲ ਆਏ? ਕਿੱਡਾ ਕੁ ਵੱਡਾ ਕਾਫ?
ਹਜ਼ਾਰਾਂ ਦੀ ਗਿਣਤੀ ਕਿਸਾਨ ਹੈ ਵੀਰ ਜੀ,
ਸਾਡੇ ਇੱਥੋਂ ਲੈ ਕੇ ਤਕਰੀਬਨ ਦੋ ਕਿਲੋਮੀਟਰ ਲੰਮੀ ਲਾਈਨ ਲੱਗੀ ਹੋਈ ਹੈ।
ਅੱਛਾ, ਠੀਕ ਹੈ
ਇਹ ਪਹਿਲਾ ਜਥਾ ਹੈ, ਇਹ ਰਾਜਸਥਾਨ ਦਾ ਸਿਰਫ ਪਹਿਲਾ ਜਥਾ ਹੈ।
ਠੀਕ ਹੈ।
ਮਗਰ ਸਾਡੇ ਜਿਵੇਂ ਜਿਵੇਂ ਬਲਾਕ ਹੈ ਸਾਡੇ, ਉਹਨਾਂ ਬਲਾਕਾਂ ਦੀ ਡਿਊਟੀ ਲੱਗੀ ਹੋਈ ਹੈ।
ਹੂੰ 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 ਹੂੰ
ਉਹ ਮਗਰ ਜਿਵੇਂ ਜਿਵੇਂ, ਕਿਉਂਕਿ ਰਾਜਸਥਾਨ ਦਾ ਗੰਗਾ ਨਗਰ, ਹਨੂਮਾਨਗੜ੍ਹ ਜ਼ਿਲ੍ਹਾ ਹੀ ਅੱਧੇ ਪੰਜਾਬ ਜਿੱਡਾ ਹੈ।
ਹਾਂਜੀ, ਬਿਲਕੁਲ ਬਿਲਕੁਲ।
ਸਾਡੇ ਭੂਗੋਲਿਕ ਪ੍ਰਸਥਿਤੀਆਂ ਅੱਡ ਅੱਡ ਹੈ, ਕਿਤੇ ਬਰਾਨੀ ਖੇਤੀ ਹੈ, ਕਿਤੇ ਨਹਿਰੀ ਖੇਤੀ ਹੈ, ਔਰ ਪੰਜਾਬ ਜਿਹੜਾ ਰਾਜਸਥਾਨ ਦਾ ਏਰੀਆ ਖੇਤਰਫਲ ਵੱਖਰਿਆ ਹੈ, ਔਰ ਭੂਗੋਲਿਕ ਪ੍ਰਸਥਿਤੀ ਅੱਡ ਅੱਡ ਹੋਣ ਦੇ ਕਾਰਨ ਸਾਡਾ ਜਿਹੜਾ ਇਸ ਅੰਦੋਲਨ ਦਾ ਜੁੜਾਵ ਹੈ, ਉਹਦੇ ਵਿੱਚ ਵੀ ਸਾਡਾ ਫਰਕ ਹੈ।
ਹੂੰ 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 ਖੇਤਰਫਲ ਕਾਫੀ ਵੱਡਾ ਹੈ। ਹਾਂ ਹਾਂ, ਬਿਲਕੁਲ। ਹੂੰ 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 ਹੂੰ
ਕੁਝ ਅਸੀਂ ਅੱਜ ਗੰਗਾ ਨਗਰ ਵਾਲੇ ਪਹੁੰਚ ਗਏ ਹਾਂ, ਮਗਰ ਮਗਰ ਜਿਵੇਂ ਜਿਵੇਂ ਜਥੇਬੰਦੀਆਂ ਦੀਆਂ ਡਿਊਟੀਆਂ ਲੱਗੀਆਂ ਉਵੇਂ ਉਵੇਂ ਆ ਰਹੇ।
ਹੂੰ ਹੂੰ ਹੂੰ
ਉਹਦਾ ਕਾਰਨ ਦੂਜਾ ਇਹ ਵੀ ਹੈ ਵੀ ਸਾਡੇ ਇਸ ਟਾਈਮ ਬਿਜਾਈ ਦਾ ਸੀਜ਼ਨ ਚੱਲ ਰਿਹਾ, ਸਾਡੇ ਜ਼ਿਆਦਾਤਰ ਨਰਮਾ ਹੁੰਦਾ, ਨਰਮਾ ਪੱਟ ਕੇ ਕਣਕ ਬੀਜਣ ਦਾ ਸੀਜ਼ਨ ਚੱਲ ਰਿਹਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਅਸੀਂ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਇਹ ਕਰਾਂਗੇ ਵੀ ਸਾਡਾ ਜਿਹੜਾ ਭਰਾ ਇੱਥੋਂ ਪੰਜਾਬ ਦਾ ਲੜ ਰਿਹਾ, ਅਸੀਂ ਇੱਕੀ ਨਾ ਤਾਂ ਉਹਦੇ ਨਾਲ ਉੱਨੀ ਉੱਨੀ ਰਹਿ ਕੇ ਜ਼ਰੂਰ ਮੋਢਾ ਲਾਵਾਂਗੇ।
ਹੂੰ ਹੂੰ ਅਸੀਂ ਅਸੀਂ ਹਰਿਆਣਾ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ, ਅਸੀਂ ਹਰਿਆਣਾ ਦੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਸੀ, ਜਿਵੇਂ ਤੁਸੀਂ ਆਏ ਹੋ ਉਵੇਂ ਇਹ ਵੀ ਆਏ ਸੀ ਸਵੇਰੇ।
ਜੀ ਜੀ
ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਬੇਸ਼ੱਕ ਅੰਦਰੋਂ ਆ ਕੇ ਕਿਸਾਨਾਂ ਵਾਸਤੇ ਰਾਹ ਖੋਲ੍ਹ ਰਹੇ ਹਾਂ, ਪੰਜਾਬ ਵਾਲਿਆਂ ਵਾਸਤੇ, ਸਾਡੇ ਭਰਾਵਾਂ ਵਾਸਤੇ, ਪਰ ਸਾਡੇ ਵੀ ਕੁਝ ਕਾਫਲੇ ਆ ਜਿਹੜੇ ਦਿੱਲੀ ਨੂੰ ਸਿੱਧੇ ਚੱਲ ਪਏ ਆ।
ਜੀ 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 ਜੀ
ਉਹਨਾਂ ਨੇ ਇਸ ਗੱਲ ਦੀ ਸਾਡੇ ਕੋਲ ਜਾਣਕਾਰੀ ਦਿੱਤੀ, ਪੁਸ਼ਟੀ ਕੀਤੀ।
ਹਾਂਜੀ।
ਕਿ ਤੁਹਾਡੇ ਵੀ ਕਾਫਲੇ ਦੇ ਵਿੱਚੋਂ ਕੋਈ ਸਾਥੀ ਜਾਂ ਕੋਈ ਤੁਹਾਡੇ ਜਿਹੜੇ ਪੂਰੇ ਗਰੁੱਪ ਦੇ ਵਿੱਚੋਂ ਕੁਝ ਲੋਕ ਅਜਿਹੇ ਨੇ ਜਿਹੜੇ ਇੱਧਰ ਆ ਕੇ ਕੋਈ ਰਣਨੀਤੀ ਇਹੋ ਜਿਹੀ ਹੋਊਗੀ ਜਿਹੜੀ ਹਰਿਆਣੇ ਦੇ ਅੰਦਰੋਂ ਵੀ ਉੱਧਰੋਂ ਸਪੋਰਟ ਕਰਦੇ ਨੇ ਜਾ ਕੇ ਇਸ ਤਰ੍ਹਾਂ ਦਾ?
ਅਸੀਂ ਤਾਂ ਜੀ ਪੰਜਾਬ ਦੀ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਲੱਗ ਕੇ ਚੱਲਣਾ, ਫੈਸਲਾ ਪੰਜਾਬ ਦੀਆਂ ਜਥੇਬੰਦੀਆਂ ਨੇ ਲੈਣਾ, ਅਸੀਂ ਅਸੀਂ ਕੋਈ ਫੈਸਲਾ ਨਹੀਂ ਲੈਣਾ, ਅਸੀਂ ਉਹਨਾਂ ਦੇ ਨਾਲ ਲੱਗ ਕੇ ਚੱਲਣਾ।
ਅੱਛਾ, ਠੀਕ ਹੈ, ਜਿਵੇਂ ਇਹਨਾਂ ਦਾ। ਹਾਂ, ਠੀਕ ਹੈ। ਹੂੰ
ਜਿੱਥੋਂ ਤੱਕ ਸਿੱਧੀ ਦਿੱਲੀ ਜਾਣ ਦੀ ਗੱਲ ਹੈ, ਤੇ ਸਾਡੇ ਜਿਹੜੇ ਜੈਪੁਰ ਤੋਂ, ਸੀਕਰ ਤੋਂ ਉਧਰ ਦੇ ਸਾਥੀ ਹੈ, ਉਹ ਬਿਲਕੁਲ ਅਲਵਰ ਦੇ ਰਾਹੀਂ ਵੀ ਦਿੱਲੀ ਜਾ ਰਹੇ ਆ
ਹਾਂਜੀ ਹਾਂਜੀ।
ਪਹੁੰਚ
ਤੇ ਕੁਝ
ਹਾਂ, ਮੈਂ ਉਹੀ।
ਪਹੁੰਚ ਚੁੱਕੇ ਆ, ਪਹੁੰਚ ਗਏ, ਪਹੁੰਚ ਚੁੱਕੇ।
ਪਹੁੰਚ ਚੁੱਕੇ ਆ ਰਕਾਬਗੰਜ ਗੁਰਦੁਆਰਾ ਸਾਹਿਬ, ਉਹ ਸਿੱਧੇ ਦਿੱਲੀ ਪਹੁੰਚ ਚੁੱਕੇ ਆ।
ਠੀਕ ਹੈ ਠੀਕ ਹੈ।
ਤੋਂ ਅਲੱਗ ਸਾਡਾ ਰਾਜਸਥਾਨ ਬੜਾ ਵੱਡਾ ਹੈ, ਉੱਥੇ ਤਕਰੀਬਨ ਅਠਾਰਾਂ ਜਥੇਬੰਦੀਆਂ, ਅਠਾਰਾਂ ਜਥੇਬੰਦੀਆਂ ਚੋਂ ਤਕਰੀਬਨ ਸੱਤ ਜਥੇਬੰਦੀਆਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ, ਔਰ ਬਾਕੀ ਜਥੇਬੰਦੀਆਂ ਉਧਰਲੀਆਂ ਦਕਸ਼ਣ ਰਾਜਸਥਾਨ ਦੀਆਂ ਆਪਦੇ ਆਪਦੇ ਤਰੀਕੇ ਨਾਲ ਜਾ ਰਹੀਆਂ।
ਜੀ ਜੀ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਲੇਕਿਨ ਅੰਦੋਲਨ ਪੂਰੇ ਦੇਸ਼ ਦਾ, ਸਰਕਾਰ ਇਹ ਚਾਹੁੰਦੀ ਹੈ ਵੀ ਉਹਨੂੰ ਇੱਕ ਪੰਜਾਬ ਦਾ ਅੰਦੋਲਨ ਗਰਦਾਨਿਆ ਜਾਵੇ, ਇਹ ਇੱਕ ਸੂਬੇ ਦਾ ਅੰਦੋਲਨ ਹੈ।
ਤੁਸੀਂ ਹਾਂਜੀ ਹੂੰ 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 ਹਾਂ।
ਸਰਕਾਰ ਦੀਆਂ ਇਹਨਾਂ ਨੀਤੀਆਂ ਨੂੰ ਕਦੇ ਕਾਮਯਾਬ ਨਹੀਂ ਹੋਣ ਦਿਆਂਗੇ।
ਹੂੰ ਹੂੰ
ਅੰਦੋਲਨ ਪੂਰੇ ਦੇਸ਼ ਦਾ ਹੈ, ਪੰਜਾਬ ਲੀਡ ਕਰ ਰਿਹਾ, ਪੰਜਾਬ ਨੂੰ ਸਲਾਮ ਕਰਦੇ ਆ, ਪਰ ਅਸੀਂ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਓਨਾ ਚਿਰ ਖੜੇ ਹਾਂ ਜਿੰਨਾ ਚਿਰ ਇਹ ਬਿੱਲ ਵਾਪਸ ਨਹੀਂ ਹੋ ਜਾਂਦਾ।
ਹਾਂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਗੱਲਬਾਤ ਕਰਨ। ਅਸੀਂ ਰਾਜਸਥਾਨ ਦੇ
ਕਿਸਾਨਾਂ ਦੀ ਦੁਸ਼ਮਣ ਸਰਕਾਰ ਮੁਰਦਾਬਾਦ! ਕਾਲਾ ਕਾਨੂੰਨ ਰੱਦ ਕਰੋ! ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰੋ! ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰਾ ਕੇ ਰਹਾਂਗੇ। ਬਿਜਲੀ ਐਕਟ ਵੀਹ ਸੌ ਵੀਹ ਰੱਦ ਕਰੋ! ਬਿਜਲੀ ਐਕਟ ਵੀਹ ਸੌ ਵੀਹ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ! ਇਹ ਸਰਕਾਰ ਮੁਰਦਾਬਾਦ! ਹਰਿਆਣਾ ਦੀ ਖੱਟਰ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਇਕੱਤੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਇਕੱਤੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ! ਕਾਲਾ ਕਾਨੂੰਨ ਰੱਦ ਕਰੋ! ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰੋ! ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ! ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਭੈਣਾਂ ਰਲੋ ਭਰਾਵਾਂ ਸੰਗ, ਰਲ ਕੇ ਜਿੱਤ ਗਏ ਹੱਕੀ ਜੰਗ। ਭੈਣਾਂ ਰਲੋ ਭਰਾਵਾਂ ਸੰਗ, ਭੈਣਾਂ ਰਲੋ ਭਰਾਵਾਂ ਸੰਗ, ਲੋਕ ਏਕਤਾ ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਜੇਕਰ ਵੀਡੀਓ ਵਧੀਆ ਲੱਗੇ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਇਹ ਸੀ ਇੱਕ report Malkit Sivian, D S news Punjabi channel.